ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਸੂਬੇ ਦੇ ਵਿੱਚ ਪਸ਼ੂਆਂ ਦੇ ਲਈ ਪਸ਼ੂ ਧਨ ਗਣਨਾ ਹੋਈ ਹੈ, ਜਿਹਦੀ ਮੁੱਢਲੀ report ਸਾਹਮਣੇ ਆਈ ਹੈ, ਜਿਹਦੇ ਵਿੱਚ ਕਈ ਹੈਰਾਨੀਜਨਕ ਤੱਥ ਸਾਹਮਣੇ ਆਏ ਨੇ। ਇੱਕ ਤਾਂ ਇਹ ਕਿ ਮੱਝਾਂ ਦੀ ਗਿਣਤੀ ਪੰਜਾਬ ਦੇ ਵਿੱਚ ਘਟ ਗਈ ਹੈ। ਜਿੰਨੀ ਗਿਣਤੀ ਪਹਿਲਾਂ ਸੀ, ਉਹਦੇ ਨਾਲੋਂ ਬਹੁਤ ਘੱਟ ਲੋਕ ਹੁਣ ਮੱਝਾਂ ਪਾਲ ਰਹੇ ਨੇ, ਜਦਕਿ ਬੱਕਰੀਆਂ ਦੀ ਗਿਣਤੀ ਇਸ report ਦੇ ਮੁਤਾਬਕ ਕਾਫੀ ਵੱਧ ਗਈ ਹੈ। ਨਵੰਬਰ ਮਹੀਨੇ ਦੇ ਵਿੱਚ ਸ਼ੁਰੂਆਤ ਕੀਤੀ ਗਈ ਸੀ ਪਸ਼ੂ ਧਨ ਗਣਨਾ ਦੀ, ਜਿਸ ਤੋਂ ਬਾਅਦ ਦੇ ਵਿੱਚ ਹੁਣ ਮੁੱਢਲੀ report ਸਾਹਮਣੇ ਆਈ ਹੈ, ਜਿਹਦੇ ਵਿੱਚ ਵੱਖ-ਵੱਖ ਅਜਿਹੇ ਪਸ਼ੂ ਜਾਂ ਜਾਨਵਰ ਨੇ ਜਿਹੜੇ ਕਿਸਾਨਾਂ ਵਾਸਤੇ, ਆਮ ਲੋਕਾਂ ਵਾਸਤੇ ਸਹਾਇਕ ਸਿੱਧ ਹੁੰਦੇ ਨੇ, ਉਹਨਾਂ ਦੀ ਗਿਣਤੀ ਘਟਦੀ ਨਜ਼ਰ ਆ ਰਹੀ ਹੈ, ਜਦਕਿ ਭੇਡਾਂ ਬੱਕਰੀਆਂ ਵੱਲ ਲੋਕ ਜ਼ਿਆਦਾ ਉਤਸ਼ਾਹਿਤ ਹੋ ਰਹੇ ਨੇ। ਮੱਝਾਂ ਦੀ ਗੱਲ ਕਰੀਏ ਤਾਂ ਮੱਝਾਂ ਦੇ ਦੁੱਧ ਦੇ ਉੱਤੇ ਪੰਜਾਬ ਦੇ ਵਿੱਚ ਕਾਫੀ ਨਿਰਭਰਤਾ ਹੈ, ਕਿਉਂਕਿ ਪੰਜਾਬ ਨੂੰ ਸ਼ੁਰੂ ਤੋਂ ਹੀ ਦੁੱਧ, ਮੱਖਣ, ਲੱਸੀ ਵਾਸਤੇ ਜਾਣਿਆ ਜਾਂਦਾ ਹੈ। ਘਰਾਂ ਦੀ ਸ਼ਾਨ ਹੁੰਦੀਆਂ ਸੀ ਇਹ ਚੀਜ਼ਾਂ, ਪਰ ਹੁਣ ਜਦੋਂ ਮੱਝਾਂ ਦੀ ਗਿਣਤੀ ਘਟ ਰਹੀ ਹੈ ਤਾਂ ਫਿਰ ਸਵਾਲ ਵੀ ਖੜੇ ਹੁੰਦੇ ਨੇ। ਹਾਲਾਂਕਿ ਇੱਕ ਪਾਸੇ ਇਹ ਕਿਹਾ ਜਾਂਦਾ ਹੈ ਕਿ ਜੇਕਰ ਮੱਝਾਂ ਦੀ ਗਿਣਤੀ ਘਟ ਰਹੀ ਹੈ ਤਾਂ ਫਿਰ ਬਾਜ਼ਾਰ ਦੇ ਵਿੱਚ ਦੁੱਧ ਕਿੱਥੋਂ ਆ ਰਿਹਾ ਹੈ? ਇੱਕ ਤਾਂ ਗਾਵਾਂ ਦੇ ਉੱਤੇ ਨਿਰਭਰਤਾ ਵੱਧ ਗਈ ਹੈ, ਪਰ ਗਾਂ ਦਾ ਦੁੱਧ ਪਤਲਾ ਹੁੰਦਾ ਹੈ, ਇਸ ਕਰਕੇ ਲੋਕ ਘੱਟ ਪਸੰਦ ਕਰਦੇ ਆ। ਦੂਸਰੀ ਗੱਲ ਇਹ ਕਿ ਜਿਹੜਾ ਮੱਝ ਗਾਂ ਪਾਲਣ ਵਾਲਾ ਕੰਮ ਆ, ਉਹ ਕਾਫੀ ਮਹਿੰਗਾ ਹੋ ਗਿਆ। ਤੂੜੀ ਦੇ ਭਾਅ ਵੱਧ ਗਏ ਨੇ, ਪੱਠੇ ਨੇ ਜਿਹੜੇ ਉਹ ਪਿੰਡਾਂ ਦੇ ਵਿੱਚ ਤਾਂ ਹੈ, ਪਰ ਸ਼ਹਿਰਾਂ ਦੇ ਵਿੱਚ ਜਦੋਂ ਮੁੱਲ ਦੇ ਲੈਣੇ ਪੈਂਦੇ ਨੇ ਤਾਂ ਬਹੁਤ ਮਹਿੰਗੇ ਪੈਂਦੇ ਨੇ। ਫੀਡ ਦੇ ਵਿੱਚ ਵਾਧਾ ਹੋ ਗਿਆ। ਤੇ ਇੱਕ ਕਾਰਨ ਇਹ ਹੈ ਜਿਹੜਾ ਇਹਦਾ ਥੋੜਾ ਜਿਹਾ ਵੱਖਰਾ ਪੱਖ ਆ, ਉਹ ਇਹ ਹੈ ਕਿ ਹਾਲਾਂਕਿ ਮੱਝਾਂ ਦੀ ਗਿਣਤੀ ਕਹਿੰਦੇ ਘਟੀ ਹੈ, ਪਰ ਲੋਕਾਂ ਨੇ ਮੱਝਾਂ ਹੀ ਉਹ ਰੱਖ ਲੀਆਂ ਜਿਹੜੀਆਂ ਜ਼ਿਆਦਾ ਦੁੱਧ ਦੀ ਪੈਦਾਵਾਰ ਕਰਦੀਆਂ ਨੇ, ਜਦਕਿ ਇੱਕ ਮੱਝ 2 ਲੀਟਰ 2.5 ਲੀਟਰ ਦੁੱਧ ਦਿੰਦੀ ਹੈ ਤਾਂ ਕਈ ਤਾਂ ਕਈ ਗੁਣਾ ਵੱਧ ਦੁੱਧ ਦੇਣ ਦੀ ਸਮਰੱਥਾ ਰੱਖਦੀਆਂ ਨੇ, ਤਾਂ ਉਹ ਵੀ ਇੱਕ ਇਹਦਾ ਪੱਖ ਦੇਖਿਆ ਜਾ ਰਿਹਾ ਹੈ। ਕੁਝ ਅੰਕੜੇ ਤੁਹਾਡੇ ਨਾਲ ਸਾਂਝੇ ਕਰਾਂਗੇ। ਮੱਝਾਂ ਦੀ ਗਿਣਤੀ ਦੇ ਵਿੱਚ ਪੰਜਾਬ ਦੇ ਵਿੱਚ ਤਕਰੀਬਨ 3 ਦਹਾਕਿਆਂ ਦੇ ਵਿੱਚ, ਯਾਨੀ ਕਿ 30 ਸਾਲਾਂ ਦੇ ਵਿੱਚ 25 ਲੱਖ ਦੀ ਕਮੀ ਆ ਗਈ ਹੈ। ਪਸ਼ੂ ਪਾਲਣ ਵਿਭਾਗ ਦੀ ਇਹ 21ਵੀਂ ਪਸ਼ੂ ਧਨ ਗਣਨਾ ਸੀਗੀ, ਜਿਹਦੀ ਮੁੱਢਲੀ report ਦੇ ਉੱਤੇ ਆਪਾਂ ਗੱਲ ਕਰ ਰਹੇ ਹਾਂ। ਇਹਦੇ ਵਿੱਚ ਜੇਕਰ ਗੱਲ ਕਰੀਏ ਤਾਂ 5.78 ਲੱਖ ਦੀ ਗਿਰਾਵਟ ਦਰਜ ਕੀਤੀ ਗਈ ਹੈ ਮੱਝਾਂ ਦੇ ਵਿੱਚ, ਕਿਉਂਕਿ ਕੁੱਲ ਪਸ਼ੂ ਧਨ ਆ ਜਿਹੜਾ ਪੰਜਾਬ ਦਾ ਉਹ 68 ਲੱਖ ਤੋਂ ਥੋੜਾ ਜਿਹਾ ਉੱਪਰ ਰਹਿ ਗਿਆ, ਜਦਕਿ 2019 ਦੇ ਵਿੱਚ ਪਸ਼ੂ ਧਨ 73 ਲੱਖ 81 ਹਜ਼ਾਰ ਸੀਗਾ, ਯਾਨੀ ਕਿ ਕਾਫੀ ਗਿਰਾਵਟ ਦਰਜ ਕੀਤੀ ਗਈ ਹੈ। ਪੰਜਾਬ ਦੇ ਵਿੱਚ ਇਸ ਵੇਲੇ ਮੱਝਾਂ ਦੀ ਗਿਣਤੀ ਦੱਸੀਏ ਤੁਹਾਨੂੰ ਤਾਂ 34 ਲੱਖ ਤੋਂ ਥੋੜੀਆਂ ਜਿਹੀਆਂ ਵੱਧ, 35 ਲੱਖ ਦੇ ਕਰੀਬ ਲਾ ਲਓ ਮੱਝਾਂ ਰਹਿ ਗਈਆਂ ਨੇ, ਜਦਕਿ ਸਾਲ 2019 ਦੇ ਵਿੱਚ 40 ਲੱਖ ਤੋਂ ਵੱਧ ਮੱਝਾਂ ਸਨ ਪੰਜਾਬ ਦੇ ਵਿੱਚ ਜਿਹੜੀਆਂ ਲੋਕਾਂ ਨੇ ਪਾਲੀਆਂ ਹੋਈਆਂ ਸੀ। ਮੱਝਾਂ ਦੀ ਹਰ ਸਾਲ ਔਸਤਨ 1 ਲੱਖ ਗਿਣਤੀ ਘਟ ਰਹੀ ਹੈ, ਜੋ ਚਿੰਤਾ ਦਾ ਵਿਸ਼ਾ ਹੈ। ਤੇ ਦੂਜੇ ਪਾਸੇ ਜਿਹੜੀ 1992 ਦੀ ਗੱਲ ਕਰੀਏ ਤਾਂ 1992 ਦੇ ਵਿੱਚ ਮੱਝਾਂ ਦੀ ਗਿਣਤੀ 60 ਲੱਖ ਤੋਂ ਵੱਧ ਸੀ। ਸਾਲ 1997 ਦੇ ਵਿੱਚ ਗਿਣਤੀ ਥੋੜ੍ਹੀ ਜਿਹੀ ਵਧੀ ਤੇ ਮਗਰੋਂ 2003 ਦੇ ਵਿੱਚ ਇਹ ਗਿਣਤੀ ਘਟਦੀ ਗਈ, 59 ਲੱਖ ਦੇ ਉੱਤੇ ਆ ਗਈ। ਇਹ ਸਾਰੇ ਅੰਕੜੇ ਜਿਵੇਂ ਪਸ਼ੂ ਧਨ ਗਣਨਾ ਹੁੰਦੀ ਹੈ ਤਾਂ ਉਹਦੇ ਮੁਤਾਬਕ ਨੇ। ਤੇ ਸੂਬੇ ਦੇ ਵਿੱਚ 2003 ਦੀ ਤੁਹਾਨੂੰ ਦੱਸ ਦਿੱਤੀ ਹੈ ਤੇ 2007 ਦੇ ਵਿੱਚ ਇਹ ਗਿਣਤੀ 50 ਲੱਖ ਤੱਕ ਹੀ ਸੀਮਤ ਰਹਿ ਗਈ। ਜਦਕਿ ਜਿਹੜਾ ਬੱਕਰੀ ਪਾਲਣ ਦਾ ਰੁਝਾਨ ਆ ਉਹ ਕਾਫੀ ਵਧਿਆ, ਕਿਉਂਕਿ ਬੱਕਰੀ ਦਾ ਦੁੱਧ ਕਈ ਬਿਮਾਰੀਆਂ ਦੇ ਵਿੱਚ ਵਰਤਿਆ ਜਾਂਦਾ ਹੈ। ਖਾਸ ਕਰ ਤੁਹਾਡੇ ਸੈੱਲ ਵਗੈਰਾ ਡਾਊਨ ਹੁੰਦੇ ਨੇ ਤਾਂ ਉਹਨੂੰ ਵੀ ਕਿਹਾ ਜਾਂਦਾ ਕਿ ਬੱਕਰੀ ਦਾ ਦੁੱਧ ਪੀਣ ਦੇ ਨਾਲ ਉਹ ਸੈੱਲ ਨੇ ਜਿਹੜੇ ਦੁਬਾਰਾ ਵਧਣੇ ਸ਼ੁਰੂ ਹੋ ਜਾਂਦੇ ਨੇ। ਇਸ ਕਰਕੇ ਬੱਕਰੀ ਪਾਲਣ ਦੇ ਕਿੱਤੇ ਦੇ ਵੱਲ ਲੋਕ ਜ਼ਿਆਦਾ ਵਧ ਰਹੇ ਨੇ। ਬੱਕਰੀਆਂ ਦੀਆਂ ਕਈ ਨਸਲਾਂ ਨੇ ਜਿਹੜੀਆਂ ਬਹੁਤ ਕੀਮਤੀ ਵੀ ਨੇ। ਤਾਂ ਬੱਕਰੀ ਪਾਲਣ ਦੀ ਗੱਲ ਕਰੀਏ ਤਾਂ ਮੌਜੂਦਾ ਸਮੇਂ ਵਿੱਚ 4,47,000 ਬੱਕਰੀਆਂ ਦਾ ਅੰਕੜਾ ਸਾਹਮਣੇ ਆਇਆ ਹੈ ਤੇ ਸਾਲ 19 ਦੇ ਵਿੱਚ 3,47,000 ਬੱਕਰੀਆਂ ਸੂਬੇ ਦੇ ਵਿੱਚ ਸਨ ਤੇ ਭੇਡਾਂ ਦੀ ਗਿਣਤੀ ਵੀ 1 ਲੱਖ ਤੋਂ ਉੱਪਰ ਪਾਰ ਹੋ ਚੁੱਕੀ ਹੈ। ਇਹ ਉਹ ਅੰਕੜੇ ਨੇ ਜਿਹੜੇ ਲੋਕਾਂ ਨੇ ਆਪਣੀ ਪਸ਼ੂਆਂ ਦੀ ਜਾਣਕਾਰੀ ਦਿੱਤੀ ਹੈ ਕਿ ਉਹਨਾਂ ਨੇ ਇਹ ਇਹ ਪਸ਼ੂ ਆਪਣੇ ਘਰਾਂ ਦੇ ਵਿੱਚ ਪਾਲੇ ਹੋਏ ਨੇ, ਜਿਨ੍ਹਾਂ ਤੋਂ ਉਹ ਰੋਜ਼ੀ ਰੋਟੀ ਰੋਜ਼ਗਾਰ ਕਮਾ ਰਹੇ ਨੇ। ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਤਾਂ ਕੁੱਤਿਆਂ ਦੀ ਗਿਣਤੀ ਹੈ ਜਿਹੜੀ ਉਹ ਵੀ ਕਾਫੀ ਵਧੀ ਹੈ। ਇਹ ਤਕਰੀਬਨ 3,85,000 ਦੇ ਨੇੜੇ ਤੇੜੇ ਹੋ ਚੁੱਕੀ ਹੈ, ਜਦ ਕਿ ਇਹੀ 2019 ਦੇ ਵਿੱਚ 3,28,000 ਸੀਗੀ। ਘੋੜੇ ਪਾਲਣ ਦਾ ਸ਼ੌਂਕ ਵੀ ਲੋਕਾਂ ਦੇ ਵਿੱਚ ਸਿਰ ਚੜ੍ਹ ਕੇ ਬੋਲਦਾ ਹੋਇਆ ਨਜ਼ਰ ਆ ਰਿਹਾ ਹੈ। ਘੋੜਿਆਂ ਦੀ ਜਿਹੜੀ ਗਿਣਤੀ ਹੈ ਉਹ ਵੀ ਕਾਫੀ ਵਧੀ ਹੈ। ਘੋੜੇ ਲੋਕਾਂ ਨੇ ਸ਼ੌਂਕ ਦੇ ਨਾਲ ਰੱਖੇ ਨੇ ਤਾਂ 6 ਸਾਲਾਂ ਦੇ ਵਿੱਚ 5720 ਘੋੜੇ ਵਧੇ ਨੇ, ਯਾਨੀ 5000 ਤੋਂ ਵੱਧ ਘੋੜੇ ਵਧੇ ਨੇ। ਤੇ ਜਦ ਕਿ ਇਸ ਵੇਲੇ ਸੂਬੇ ਦੇ ਵਿੱਚ 19,963 ਘੋੜੇ ਮੌਜੂਦ ਨੇ ਇਹਨਾਂ ਅੰਕੜਿਆਂ ਦੇ ਮੁਤਾਬਕ। ਤੇ ਇਸ ਤੋਂ ਇਲਾਵਾ ਗਧੇ, ਪਿੱਛੇ ਜੇ ਗਧੇ ਦੀ ਵੀ ਕਾਫੀ ਚਰਚਾ ਸੀਗੀ, ਕਿਉਂਕਿ ਇਹਦਾ ਵੀ ਜਿਹੜਾ ਗਧੀ ਦਾ ਦੁੱਧ ਆ ਉਹ ਵੀ ਕਾਫੀ ਵਰਤੋਂ ਦੇ ਵਿੱਚ ਆਉਣ ਲੱਗ ਪਿਆ ਸੀ, ਮਹਿੰਗਾ ਹੋ ਗਿਆ ਸੀਗਾ। ਤਾਂ ਗਧੇ ਭਾਰ ਢੋਣ ਵਾਸਤੇ ਵਰਤੇ ਜਾਂਦੇ ਸੀ, ਖਾਸ ਕਰ ਭੱਠਿਆਂ ਦੇ ਉੱਤੇ ਇੱਟਾਂ ਦੇ ਕੰਮ ਵਾਸਤੇ। ਪਰ ਭੱਠਿਆਂ ਦੇ ਉੱਤੇ ਟਰੈਕਟਰਾਂ ਟਰਾਲੀਆਂ ਨੇ ਕੰਮ ਸੰਭਾਲ ਲਿਆ ਤਾਂ ਇਹਨਾਂ ਨੂੰ ਵੀ ਲੋਕਾਂ ਨੇ ਪਾਲਣਾ ਬੰਦ ਕਰ ਦਿੱਤਾ। ਖਾਸ ਕਰ ਜਿਹੜੇ ਘੁਮਿਆਰ ਕਿੱਤੇ ਨਾਲ ਜੁੜੇ ਹੋਏ ਲੋਕ ਸੀ ਉਹ ਵੀ ਜਿਹੜਾ ਇੱਕ ਗਧਾ ਜ਼ਰੂਰ ਨਾਲ ਰੱਖਦੇ ਸੀਗੇ। ਬੱਕਰੀਆਂ ਵਾਲੇ ਵੀ ਕਈ ਵਾਰ ਗਧੇ ਰੱਖਦੇ ਸੀ। ਤਾਂ ਪੰਜਾਬ ਦੇ ਵਿੱਚ ਸਿਰਫ 127 ਗਧੇ ਰਹਿ ਗਏ ਨੇ। ਦੂਜੇ ਪਾਸੇ ਮਾਰੂਥਲ ਦਾ ਜਹਾਜ਼ ਊਠ ਨੂੰ ਕਿਹਾ ਜਾਂਦਾ ਹੈ। ਪੰਜਾਬ ਦੇ ਵਿੱਚ ਵੀ ਲੋਕ ਊਠ ਪਾਲਦੇ ਸੀ, ਪਰ ਇਸ ਵੇਲੇ ਜਿਹੜੇ ਊਠ ਨੇ ਉਹ ਗਾਇਬ ਹੁੰਦੇ ਨਜ਼ਰ ਆ ਰਹੇ ਨੇ। ਮੇਲਿਆਂ ਦੇ ਵਿੱਚ ਜ਼ਰੂਰ ਤੁਹਾਨੂੰ ਊਠ ਸਜੇ ਸੰਵਰੇ ਸ਼ਿੰਗਾਰੇ ਹੋਏ ਨਜ਼ਰ ਆ ਜਾਂਦੇ ਨੇ, ਤਾਂ ਊਠਾਂ ਦੀ ਗਿਣਤੀ ਕੇਵਲ 80 ਰਹਿ ਗਈ ਹੈ। 80 ਊਠ ਬਾਕੀ ਨੇ ਪੰਜਾਬ ਦੇ ਵਿੱਚ। 1997 ਦੇ ਵਿੱਚ ਊਠਾਂ ਦੀ ਗਿਣਤੀ 29,000 ਤੋਂ ਵੱਧ ਸੀਗੀ ਪੰਜਾਬ ਦੇ ਵਿੱਚ। ਜਦੋਂ ਦਾ ਸੜਕੀ ਜਾਲ ਵਿਛ ਗਿਆ, ਕੱਚੀ ਜ਼ਮੀਨ, ਰੇਤਲੇ ਇਲਾਕੇ, ਕੱਚੇ ਜਿਹੜੇ ਰਾਹ ਸੀਗੇ ਉਹ ਬੰਦ ਹੋ ਗਏ, ਤਾਂ ਉਸ ਤੋਂ ਬਾਅਦ ਦੇ ਵਿੱਚ ਊਠ ਵੀ ਹੁਣ ਸਰਵਾਈਵ ਨਹੀਂ ਕਰ ਸਕੇ। ਸੋ ਇਹ ਅੰਕੜੇ ਸੀਗੇ, ਪਰ ਸਵਾਲ ਉਹੀ ਬਰਕਰਾਰ ਨੇ ਕਿ ਜੇਕਰ ਮੱਝਾਂ ਦੀ ਗਿਣਤੀ ਘਟੀ ਹੈ, ਦੂਜੇ ਪਸ਼ੂਆਂ ਦੇ ਉੱਤੇ ਨਿਰਭਰਤਾ ਵਧੀ ਹੈ, ਤਾਂ ਉਹਦੇ ਮੁਤਾਬਕ ਫਿਰ ਦੁੱਧ ਦੀ ਪੈਦਾਵਾਰ ਕਿਵੇਂ ਆਪਸ ਦੇ ਵਿੱਚ ਸੰਤੁਲਨ ਬਣਾ ਰਹੀ ਹੈ। ਪਿੱਛੇ ਜੇ ਕਈ ਰਿਪੋਰਟਾਂ ਸੀ ਕਿ ਬਾਜ਼ਾਰਾਂ ਦੇ ਵਿੱਚ ਜਿਹੜਾ ਦੁੱਧ ਉਪਲਬਧ ਆ ਉਹਦੇ ਵਿੱਚੋਂ ਜ਼ਿਆਦਾ ਸ਼ੁੱਧ ਨਹੀਂ ਹੈਗਾ, ਜਿੰਨਾ ਕੁ ਅੰਕੜਾ ਡਿਮਾਂਡ ਦੇ ਮੁਤਾਬਕ ਆ ਦੁੱਧ ਦਾ, ਉਦੋਂ ਬੜੀ ਘੱਟ ਪੈਦਾਵਾਰ ਹੁੰਦੀ ਹੈ, ਤਾਂ ਬਾਕੀ ਦੁੱਧ ਫਿਰ ਕਿੱਥੋਂ ਆਉਂਦਾ ਹੈ? ਕਈ ਤਰ੍ਹਾਂ ਦੇ ਸਵਾਲ ਖੜੇ ਹੋਏ ਸਨ। ਸੋ ਅਸੀਂ ਵੀ ਇਹਨਾਂ ਸਵਾਲਾਂ ਦਾ ਜਵਾਬ ਲੱਭਣ ਦੀ ਕੋਸ਼ਿਸ਼ ਕਰਾਂਗੇ ਤੇ ਤੁਸੀਂ ਵੀ ਸਾਨੂੰ ਜੇਕਰ ਅਪਡੇਟ ਹੋਈ ਤਾਂ ਜ਼ਰੂਰ ਕਮੈਂਟ ਦੇ ਵਿੱਚ ਦੱਸ ਦਿਆ ਕਰੋ। ਵੈਸੇ ਇਹਨਾਂ ਅੰਕੜਿਆਂ ਦੇ ਵਿੱਚ ਗਾਵਾਂ ਦਾ ਜ਼ਿਕਰ ਬਹੁਤ ਘੱਟ ਆਇਆ, ਕਿੰਨੀਆਂ ਕੁ ਗਾਵਾਂ ਨੇ, ਗਾਵਾਂ ਦੇ ਦੁੱਧ ਦੇ ਉੱਤੇ ਵੀ ਕਾਫੀ ਨਿਰਭਰਤਾ ਹੈ ਪੰਜਾਬ ਦੇ ਵਿੱਚ, ਲੋਕ ਗਾਂ ਦੇ ਦੁੱਧ ਨੂੰ ਵੀ ਪਸੰਦ ਕਰਦੇ ਨੇ, ਪਰ ਮੱਝਾਂ ਦੀ ਗਿਣਤੀ ਘਟਣਾ ਚਿੰਤਾਜਨਕ ਹੈ। ਇੱਕ ਤਾਂ ਮਹਿੰਗਾ ਹੋ ਗਿਆ, ਮੱਝ ਵੀ ਲੱਖਾਂ ਦੇ ਵਿੱਚ ਪਹੁੰਚ ਚੁੱਕੀ ਹੈ, ਦੂਜੇ ਪਾਸੇ ਉਹਦਾ ਰੱਖ ਰਖਾਅ, ਉਹਦੀ ਸਾਂਭ ਸੰਭਾਲ, ਤੂੜੀ ਦੇ ਵਾਧੇ ਰੇਟ ਤੇ ਜ਼ਮੀਨਾਂ ਘਟਣਾ, ਕਮਰਸ਼ੀਅਲਾਈਜ਼ ਸਾਰਾ ਕੁਝ ਹੋ ਜਾਣਾ, ਫੀਡ ਦੇ ਰੇਟ ਵਧਣਾ, ਇਹ ਸਾਰਾ ਕੁਝ ਇਹਦੇ ਉੱਤੇ ਵੀ ਨਿਰਭਰ ਕਰਦਾ ਹੈ ਕਿ ਮੱਝਾਂ ਕਿਸੇ ਨੇ ਰੱਖਣੀਆਂ ਨੇ ਜਾਂ ਨਹੀਂ ਰੱਖਣੀਆਂ। ਹੋਰ ਅਪਡੇਟਸ ਆਉਣਗੀਆਂ, ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।